ਆ ਜਾਓ ਇੱਧਰ, ਆ ਜਾਓ।
ਰਾਜ ਹੋਇਆ ਭਰਾਵਾ, ਰਾਜੂ ਰਾਜ ਹੋਇਆ, ਕਹਿੰਦਾ ਮੇਰੀ ਵੀਡੀਓ ਨਹੀਂ ਬਣੀ ਰਾਜੂ ਨੇ।
ਆਓ ਤਾਂ ਸਹੀ ਯਾਰ।
ਬਣੀ ਉਹ ਤਾਂ ਹੈ ਜੀ।
ਦੇ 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 ਦੇ।
ਉਹ ਦੇ ਯਾਰ, ਕਰ ਪਾਉਣੀ।
ਫਿਰ ਤਿੰਨਾਂ ਦਾ ਇੱਕੋ ਦਾ।
ਭਾਜੀ ਆ ਜਾਓ।
1000 ਰੁਪਏ ਗਿਆ, 1000 ਘੱਟ ਦੇ, 20,000।
ਤੂੰ ਸਹੀ ਸਹੀ ਤੇ ਸਹੀ ਸਹੀ
ਚਾਚਾ ਦੇਖ ਤਾਂ ਲੈ।
ਓਏ ਆ ਦੋਏ ਨੇ, ਉਹ ਕੁੱਤਿਆਂ ਨੂੰ ਪਾਉਣ ਵਾਲੀ ਐ।
ਉਹ ਤੂੰ ਰਹਿਣ ਦੇ, ਤੂੰ ਕੁੱਤਿਆਂ ਨੂੰ ਪਾਉਣ ਵਾਲੀ।
ਆ ਜਾ ਦੇ ਭਾਜੀ, ਬੋਲੇ ਲੈਣੀ ਆਉਂਦੇ ਹੁੰਦੇ ਚੀਜ਼ ਅਸੀਂ ਛੱਡਣੀ ਨਹੀਂ
ਮੰਡੀ ਵਿੱਚ ਗਿਆ ਰੌਲਾ ਪਾਉਂਦਾ।
ਕੁੱਤਿਆਂ ਨੂੰ ਇਹ ਪਾਉਣ ਵਾਲੀ ਐ ਸਰਦਾਰ ਜੀ ਜਾ ਕੇ।
ਬੋਲ ਬੋਲ ਖੁੰਝ ਨਾ ਬੋਲ, ਬੋਲ ਬੋਲ, ਖੁੰਝ ਨਾ ਬੋਲ।
ਕਰ ਦੋ, ਤੁਸੀਂ ਵੀ ਕਰ ਦੋ ਹੁਣ, ਕਰ ਦੋ ਮਾੜਾ।
ਆ ਜਾ ਟਿਕਾਣੇ, ਆ ਜਾ, ਆ ਜਾ ਟਿਕਾਣੇ।
ਮੈਂ ਤੈਨੂੰ ਸਰੇਆਮ ਕਹਿੰਦਾ ਵੀ ਕੁੱਤੇ ਨੂੰ ਵੱਢ ਕੇ ਪਾਉਣ ਵਾਲੀ ਐ।
ਜੇ ਸਾਲੀ ਵਾਲੇ ਛੇਲੇ ਉਹਨੇ ਮਿੰਟ ਵੀ ਲਾਉਣਾ ਸੀ ਸਾਲੀ
ਕੁੱਤੇ ਵੀ ਭੈਣ ਦੇ ਲੋੜੇ ਮੁਸ਼ਕਲ ਮੰਨਣਗੇ ਖਾਣ ਵਾਸਤੇ।
ਸਾਲੀ ਵਾਲੇ ਛੇਲੇ ਉਹਨੇ ਮਿੰਟ ਵੀ ਲਾਉਣਾ ਸੀ ਨਾ।
ਉਹ ਛੇਲੇ ਆ ਦੋ, ਉਹ ਬੱਕਰੀ ਆ।
ਤੇਰਾ ਕਰ ਹੱਥ ਕਰਦੇ ਆ ਪੂਰੇ ਸੂਰੇ 13,000 ਦੀਆਂ ਦੇ।
ਨਹੀਂ ਨਹੀਂ, 20,000।
ਚਲੋ ਰਹਿਣ ਦੋ।
ਚੱਕ 14 ਦੇ ਚੱਕ 14 ਨਾ।
ਨਾ ਰਹਿਣ ਦੋ ਭਾਜੀ, ਛੱਡੋ ਫਿਰ।
ਲੱਕੜਾਂ ਤੋੜ ਦਿਓ ਵਿਚਾਰੇ
ਆਹੋ, ਇਹ ਕਿਤੇ ਭੈਣ ਦਾ ਯਾਰ।
ਕਰਦਾ ਕੁੱਤੇ ਮੱਝੀ।
ਜਿਹੜੀ ਮੈਂ ਚੰਡੀਗੜ੍ਹ ਕੋਠੀ ਲਈ ਪਈ, ਉਹ ਵੀ ਤਾਂ
ਉਹ ਚਾਰ ਦੀ ਉਹ ਹਿਸਾਬ ਲਾ ਲੈ।
ਕਿੰਨਿਆਂ ਦਾ ਕਰਦੇ ਆ?
18,000 ਰੁਪਏ ਦੇ ਦੇ ਜਾ।
ਕਿੰਨਿਆਂ ਦਾ ਕਰਦੇ ਆ?
ਆ ਤਿੰਨ ਆਏ ਆ, ਦੋ ਬੱਚੇ ਆ, ਇੱਕ ਉਹ ਬੱਕਰੀ ਡਾਲ ਬੱਕਰੀ।
ਤੇਰੇ
ਇਹਦੇ ਨੂੰ 15,000 ਦੇ।
ਬਸ ਪਰੇ ਕਰ, ਗੱਲ ਖਤਮ ਕਰ।
ਕਰ ਗੱਲ ਹੋਰ ਹੈ, 600 ਬਣਦਾ ਮੇਰਾ ਉਹਨਾਂ ਚੋਂ 500 ਹੀ ਲਊ ਤੇਥੋਂ, ਗਰੀਬ ਤੋਂ ਵੱਧ ਨਹੀਂ ਲੈਂਦਾ। ਮੇਰਾ ਵੀ ਹਾਜ਼ਮਾ ਦੇ।
ਆ ਕਿੰਨੇ ਦਾ? 13,000।
ਕੋਈ ਨਹੀਂ, ਕੋਈ ਸਾਈ ਵਾਲਾ ਫੜੋ।
15 ਦੇ ਜੀ। 15 ਦਿਓ।
ਦੇ ਦੇ।
ਨਿਮੇੜ ਤਾਂ 15 ਚ।
ਤਿੰਨ ਹੋ ਗਿਆ ਜੀ ਯਾਰ।
ਨਾ ਉਹਨੇ ਵਿਚਾਰੇ ਨੇ ਮੇਰੀ ਮੰਨ ਲਈ।
ਹਾਂ, ਮੰਨ ਲਈ ਉਹਨਾਂ ਗੱਲ, ਸਹੀ ਆ।
ਕੋਈ ਗੱਲ ਨੀ, ਪਿਆਰ ਲੈ ਲਓ ਤੁਸੀਂ। ਮਹਿੰਗਾ ਆ ਕੰਮ ਪੁੱਤ।
ਮਹਿੰਗੇ ਨਹੀਂ ਹੈਗੇ, ਤਿੰਨ ਨਗ ਨੇ 15 ਦੇ।
ਪਹਿਲੇ ਦੇ ਭਾਈ ਮੈਂ ਦੋ ਹੀ ਵੇਚਣੇ ਆ ਤੇ ਚਾਚਾ ਨੂੰ
ਬਸ ਮੇਰੀ ਮੰਨ, ਇਹ ਮੰਨ ਲਾ ਦੇ
ਦੋ ਛੇਲੇ ਪੱਲੇ।
ਸਾਈ ਵਾਲੇ ਫੜ ਲੈ।
ਫੜਦੇ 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 ਵਿੱਚੇ ਪਾਤੇ ਤਿੰਨ।
ਇੱਧਰ ਆ ਪੁੱਤ, ਥੱਲੇ ਬੈਠ ਕਾਕੇ, ਥੋੜਾ ਜਿਹਾ ਪਿੱਛੇ।
ਮੰਨਦੀ ਸਾਰਿਆਂ ਦੀ।
ਅੱਠ।
ਚਾਚੇ ਦਾ ਰਹਿਣ ਦਿੰਦੇ ਆ।
9, 10, 11, 12, 13, 14, 15। ਲਓ ਜੀ, ਚੱਕੋ, ਸਹੀ ਕਰਾਓ ਜੀ।
ਚਲੋ ਬੰਦ।